ਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਭਾਰਤ ਜਨਤਾ ਪਾਰਟੀ ਵੱਲੋਂ ਮੌਜੂਦਾ ਸੰਸਦ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਬਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ 'ਚ ਟਿਕਟ ਦੇ ਕੇ ਉਤਾਰਿਆ ਗਿਆ ਹੈ। ਚੋਣ ਤਿਆਰੀਆਂ 2024 ਇਲੈਕਸ਼ਨ ਲਿੰਕ ਮੈਂ ਤਰਫਾਂ ਦੀਆਂ ਪ੍ਰਧਾਨ ਬਿੰਦਰ ਭਾਈ ਮੋਤੀਬੁਰਾ ਹੋਮ ਮਿਨਿਸਟਰ ਅਮਰਸਾ ਜੀ ਆਦੇ ਸਾਡੇ ਪਰਿਵਾਰ ਨੇ ਬੁਲਾਣ ਜਿਨੇ ਬਿੰਦਰਾ ਦਾ ਜਿਨੋ ਨੇ ਸਾਡੇ ਦੇ ਵਿਸਵਾਸ ਪਾ ਲੱਕ ਕੇ ਵਰਦੇ ਪਰਿਵਾਰ ਵਾਸਤੇ ਜਿਨੇ ਹੋਰ ਵੀ ਬਹੁਤ ਜੋਕ ਹੋ ਕੇ ਹੋਣਗੇ ਲੇਕਿਨ ਸਾਡੇ ਪਰਿਵਾਰ ਤੇ ਉਹਨਾਂ ਨੇ ਭਰੋਸਾ ਦਿੱਤਾ ਅਗਾਂਹ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਰੋਜ਼ ਦੀ ਨਾਲ ਕੋਈ ਸਾਡ ਕੰਮ ਕਰਦੇ ਬੋ ਕਵਿਰੀਆ ਜਿਸ ਤਰ੍ਹਾਂ ਜਿੰਦੀ ਸੋਚ ਹੈ ਜਿਸ ਤਰ੍ਹਾਂ ਵਿਕਾਸ ਦੀ ਗੱਲ ਕਰਦੇ ਨੇ ਦੁਨੀਆ ਨੂੰ

పార్టీ డిక్లేర్ కే ਉਹ 이슈 ਕੀਤਾ ਗਿਆ ਉਹ ਵਿੱਚ ਨਿਖਿਤ ਮਾਰਤੀ ਗੱਲ ਕੀਤੀ ਗਈ ਆ ਔਰ ਬਹੁਤ سارے ਜਿਹੜੇ ਸਧਾਰਕ ਦਿਰੋੜ ਹੈ ਉਹ ਵੀ ਗੱਲ ਕੀਤੀ ਗਈ ਹੈ ਔਰ ਇੱਥੇ ਹੁਸ਼ਾਰਪੁਰ ਦਾ ਜ਼ੋਨ ਹੈ ਇੱਥੇ ਬੋਰ ਲੈਂਸੜ ਕੋਈ ਜੁਰੀ ਹੋ ਚੁੱਕੀ ਹੈ ਰੇਲਵੇ ਦਾ ਸਟੇਸ਼ਨ ਵਗਿਆ ਬੰਦੇ ਰੇਲਵੇ ਸਟੇਸ਼ਨ ਦੂਸਰਾ ਜਿਵੇਂ ਗੁਆੜੇ ਦਾ ਵੀ ਬੱਲੇ ਇਸ ਰਾਇਤੀ ਬਾਹੀ ਪਾਸ ਕਰਨਾ ਉਹ ਨਾ ਤੋਂ ਜਿਹੜੀ ਟੰਡਾ ਟੰਡਾਪ ਸਰਵਰ ਰੋਡ ਉਹ ਵੀ ਕੋਲੇ ਹੋਣ ਦੀ ਰਕਤਿਆ ਬਾਹੀ ਪਾਸ ਜੂਏ ਆ ਮਕੇਰੀਆਂ ਦਾ ਉਹ ਵੀ ਮਨਜ਼ੂਰ ਹੋ ਚੁੱਕਾ ਬਹੁਤ ਸਾਰੇ ਕੰਮ ਹੋ ਰਹੇ ਐਸਾ 419 ਕਰੋੜ ਦੀ ਲਾਗਤ ਨਾਲ ਜਿਹੜੀ ਤਲਵਾੜਾ ਤੋਂ ਮਕੇਰੀਆਂ ਰੇਲਵੇ ਲਾਈਨ ਬਣਾਈ ਜਾ ਰਹੀ ਹੈ ਕੋਸ਼ਿਸ਼ ਕੀਤੀ ਹੈ ਕਿ ਵੱਧ ਵੱਧ ਕੰਮ ਤੇ ਕਰਾ ਸਕੇ ਇਸੇ ਕੰਮ ਦੀ ਗਤੀ ਨੂੰ ਹੋਰ ਤੇਜ਼ ਕਰ ਲਈ ਅਸੀਂ ਕੰਮ ਕਰਾਂਗੇ ਔਰ ਲੋਕਾਂ ਦੇ ਪ੍ਰੋਸੈਸੇ ਪੂਰਾ ਹੋ ਤਰਾ ਸੁਮਰਗਾਜੀ ਵਿਜੇ ਸਾਹਬ ਲਾਭ ਲਈ ਲਗਾਤਾਰ ਦਾਬੇਦਾਰੀ ਤੋਂ ਠੋਕਰੇ ਸੰ ਟਿਕਟ ਨਾ ਮਿਲਣ ਕਰਕੇ ਉਹ ਨਰਾਜ਼ ਹੋ ਜਾ ਪਰੇ ਨੇ ਸੂਸ਼ ਸਾਹਿਬ ਤੇ ਘਰ ਤੋਂ ਬਾਦੋਂ ਨਾਲ ਵੀ ਜਾਇਆ ਜਾਊਗਾ ਜੇ ਉਹਨਾਂ ਨੂੰ ਮਨਾਉਣ ਦੀ ਕੋਈ ਕੋਸ਼ਿਸ਼ ਕੀਤੀ ਹੈਗੀ ਸਾਡੇ ਸਾਹਬਲਾ ਸਾਹਿਬ ਮੈਡੀਸ਼ੀਨਰ ਰਹਿਤਾ ਨੇ ਉਹਦਾ ਬਹੁਤ ਸਤਿਕਾਰ ਹੈ ਅੰਮ੍ਰਾਸ਼ਾੜੀ ਬਾਡੀ ਤੇ ਕੋਈ ਵੀ ਦਾਬੇਦਾਰ ਕੋਈ ਵੀ ਕਰ ਸਕਦਾ ਔਰ ਟਿਕਟ ਇੱਕ ਨੂੰ ਮਿਲ ਨਹੀਂ ਹੁੰਦੀ ਹੈ ਇਸ ਕਰਕੇ ਜਿਹਨੂੰ ਜਿਹੜਾ ਪਾਰਟੀ ਦੇ ਸਾਡੇ ਪਾਰਟੀ ਦੇ ਸਾਰੇ ਵਰਕਰ ਹਾਲਟੀ ਬੈਣ ਲਈ ਪਾਰਟੀ ਦੀ ਲਾਈਨ ਤੇ ਨਾਲ ਚੱਲਦੇ ਨੇ ਮੈਂ ਨਹੀਂ ਸਮਝਦਾ ਕਿ ਇਹ ਸਾਹਮਣਾ ਜੀ ਦਾ ਵਿਰੋਧ ਕਰਦੇ। ਬ੍ਰੋਗੋ ਦਾ ਇਨਕਾਦ ਦੇ ਦਿੰਦੇ ਹਾਂ ਜਿਹੜੇ ਸ਼ਾਨ ਦੇ ਵਿੱਚ ਆਉਂਦੇ ਸ਼ੋਅ ਹੀ ਕੋਈ ਬ੍ਰੋਗੋ ਵਾਜੇ ਦੀਆਂ ਸਾਰੇ ਫੋਲ ਲਈ ਕੰਮ ਕਰਨਾ। ਤਿੰਨ ਜਾਣ ਬੋਲ ਹੈ ਉਹਦੇ ਕੰਮ ਕਰ ਰਿਹਾ ਕਮਲ ਦਾ ਨਿਸ਼ਾਨ ਉਹਦੇ ਲਈ ਕੰਮ ਕਰ ਰਹਾ। ਆਲਟੀਮੇਟਲੀ ਤਾਂ ਜਿਹੜਾ ਵੀ ਕੈਂਡੀਡੇਟ ਆਵੇ ਉਹ ਸਾਰਿਆਂ ਦਾ ਕੈਂਡੀਡੇਟ ਹੋ ਜਾਂਦਾ। ਠੀਕ ਹੈ। ਜੀ ਮੈਡਮ ਭਾਰਤੀਆ ਦਾ ਪਾਰਟੀ ਕੋਲ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਕਿ ਵੀਜ਼ਨ ਲੈ ਕੇ ਜਾਉਂਗੀ ਲੋਕਾਂ ਦੇ ਵਿੱਚ। ਪਹਿਲਾਂ ਤਾਂ ਪਾਰਟੀ ਹਾਈਕ ਮੰਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਫਿਰ ਤੋਂ ਸਾਡੇ ਪਰਿਵਾਰ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ ਜੀ ਨਿਰੰਦਰ ਮੋਦੀ ਜੀ ਦਾ ਅਮਿਤ ਸ਼ਾਹ ਜੀ ਦਾ ਔਰ ਡੱਡਾ ਜੀ ਦਾ ਪੰਜਾਬ ਦੀ ਟੀਮ ਦੇ ਜਾਖੜ ਜੀ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਡੇ ਪਰਿਵਾਰ ਤੇ ਵਿਸ਼ਵਾਸ ਦਿਵਾਇਆ 5 ਸਾਲ ਤੋਂ ਸੋਮ ਪ੍ਰਕਾਸ਼ ਜੀ ਹਲਕੇ ਵਿੱਚ ਕੰਮ ਕਰ ਰਹੇ ਸੀ ਔਰ ਅੱਗੇ ਆਉਣ ਵਾਲੇ 5 ਸਾਲ ਵੀ ਜਿੱਦਾਂ ਉਹਨਾਂ ਨੇ ਇਮਾਨਦਾਰੀ ਨਾਲ ਪਹਿਲਾ ਕੰਮ ਕੀਤਾ ਜਿਵੇਂ ਸਾਨੂੰ ਸਿਖਾਇਆ ਅਸੀਂ ਉਦਾਂ ਹੀ ਅੱਗੇ ਅੱਗੇ ਹੋ ਕੇ ਕੰਮ ਕਰਾਂਗੇ ਔਰ ਹਮੇਸ਼ਾ ਮੇਰੇ ਨਾਲ ਰਹੋਗੇ ਤੇ ਦੋਨੋਂ ਜਿਹੜੇ ਮਿਲ ਕੇ ਅੱਗੇ ਵੀ ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਆਂ ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ ਔਰ ਇਹ ਪੀਟੀਕਲੀ ਜ਼ਰੂਰਤ ਇਹਨਾਂ ਤੋਂ ਜਿਹੜੇ ਵੀ ਕੰਮ ਹੁੰਦੇ ਸੀ ਪਬਲਿਕ ਦੇ ਉਹ ਸਾਰੇ ਕਰਾਈ ਦੇ ਸੀ ਇਸੇ ਤਰ੍ਹਾਂ ਹੁਣ ਆਉਣ ਵਾਲੇ 5 ਸਾਲ ਵੀ ਪਬਲਿਕ ਦੀ ਸੇਵਾ ਕਰਾਂਗੇ ਆਪਣੇ ਹਲਕੇ ਦੀ ਸੇਵਾ ਕਰਾਂਗੇ ਔਰ ਵੱਧ ਤੋਂ ਵੱਧ ਕੰਮ ਕਰਾਂਗੇ ਮੁਝੇ ਕੀ ਰਾਇ ਹੈ ਮੈਡਮ ਮੁਝੇ ਕੀ ਰਾਇ ਹੈ ਉਹਦੇ ਪਾਰਟੀ ਦਾ ਮੈਨੀਫੈਸਟੋ ਅਸਲੀ ਮੁੱਦੇ ਤਾਂ ਉਹ ਹੀ ਆ ਬਾਕੀ ਜੋ ਮੁੱਦੇ ਅਸੀਂ ਪਹਿਲਾਂ ਕਿਵੇਂ ਦੱਸ ਸਕਦੇ ਆ ਮੁੱਦੇ ਦਾ ਅਸੀਂ ਪਬਲਿਕ ਕੋਲ ਜਾਵਾਂਗੇ ਤਾਂ ਪਬਲਿਕ ਦੇ ਮੁੱਦੇ ਹੋਣੇ ਆ ਮਹਿੰਗਾਈ ਨੂੰ ਲੈ ਕੇ ਚੱਲਣਾ ਮਹਿੰਗਾਈ ਨੂੰ ਲੈ ਕੇ ਤੁਸੀਂ ਵੀ ਘਰ ਦੀ ਗ੍ਰਹਿਣੀ ਹੋ ਆਮ ਤੌਰ ਤੇ ਆਪਾਂ ਦੇਖੇ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਕਿ ਜਦੋਂ ਕਾਂਗਰਸ ਸਰਕਾਰ ਸੀ 2014 ਤੋਂ ਪਹਿਲਾਂ 250 300 ਦਾ ਸਿਲੰਡਰ ਸੀਗਾ ਭਾਜਪਾ ਸਰਕਾਰ ਆਈ ਹੈ ਤਾਂ ਹੁਣ 1100 1100 ਦਾ ਹੋ ਗਿਆ ਤੁਸੀਂ ਵੀ ਗ੍ਰਹਿਣੀ ਹੋ ਗ੍ਰਹਿਣੀਆਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਨੂੰ ਲੈ ਕੇ ਹੁਣ ਆਵਾਜ਼ ਚੱਕਾਂਗੇ ਲੋਕਾਂ ਦੇ ਵਿੱਚ ਦੇਖੋ ਮੇਰੀ ਮੈਂ ਆਪਣੀ ਸੋਚ ਦੇ ਮੁਤਾਬਕ ਗੱਲ ਮਹਗਾਈ ਦੀ ਜਿਹੜੀ ਗੱਲ ਹੈ ਉਹ ਹੈ ਪਰ ਇਹ ਨਹੀਂ ਹੈ ਕਿ ਅਪਾਰ ਪਾਰਟੀਆਂ ਨੂੰ ਆਦਤ ਹੁੰਦੀ ਹੈ ਕਿ ਇੱਕ ਪਾਰਟੀ ਆ ਗਈ ਤੇ ਦੂਜੀ ਨੂੰ ਨਿੰਦਣਾ ਉਹ ਲਿਉਂ ਉਹ ਨਿੰਦਣਾ ਅਸੀਂ ਉਸ ਗੱਲ 'ਚ ਵਿਸ਼ਵਾਸ ਨਹੀਂ ਰੱਖਦੇ ਸਾਡਾ ਪਰਿਵਾਰ ਕਿਸੇ ਨੂੰ ਨਿੰਦਦਾ ਨਹੀਂ ਹੈ ਸਾਰੀਆਂ ਪਾਰਟੀਆਂ ਆਪਣੇ ਤੌਰ ਤੇ ਕੰਮ ਕਰਦੀਆਂ ਮਹਗਾਈ ਸਾਰੇ ਪਾਸੇ ਹੀ ਹੈ ਇਹ ਨਹੀਂ ਹੈ ਕਿ ਵਰਲਡ 'ਚ ਹੀ ਹੈ ਇੱਥੇ ਨਹੀਂ ਹੈ ਸੋ ਉਹਦੇ ਹਿਸਾਬ ਨਾਲ ਦੇਖਦੇ ਹੋਏ ਸਮਾਜ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਕਿ ਕੀ ਇਤਿਜਾਹ ਵੀ ਡ੍ਰੇਡ ਵਧਣੇ ਵੀ ਹੈ ਘਟਣੇ ਵੀ ਹੈ ਸਾਰਾ ਕੁਝ ਚੱਲਦਾ ਹੈ ਔਰਤਾਂ ਦੇਖਦੀਆਂ ਔਰ ਤੁਹਾਨੂੰ ਫੇਸ ਕਰਦੀਆਂ ਵੀ ਹੈ ਪਰ ਫਿਰ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਅੱਗੇ ਜਰੂਰ ਚੱਲੂੰਗੀ ਮੈਂ ਕਿ ਜਿਹੜੀਆਂ ਲੋਡ ਦੀਆਂ ਚੀਜ਼ਾਂ ਆ ਉਹ ਜਰੂਰ ਡ੍ਰੇਡ ਉਹਨਾਂ ਦੇ ਘਟ ਹੋਣਾ ਕੋਈ ਸਪੈਸ਼ਲ ਪ੍ਰੋਜੈਕਟ ਸੋਚਿਆ ਹੁਣ ਤੱਕ ਕਿ ਉਹ ਵੀ ਟਿਕਟ ਮਿਲਣ ਦਾ ਵੀ ਡੇਢ ਦੋ ਮਹੀਨੇ ਹੋ ਗਏ ਹੈ ਤੇ ਸੋਚ ਆਵੇ ਜ਼ਹਿਨ ਦੇ ਵਿੱਚ ਆਇਆ ਹੋਵੇ ਕਿ ਸਪੈਸ਼ਲ ਪ੍ਰੋਜੈਕਟ ਲੈ ਕੇ ਆਂ ਹਲੇ ਤੇ ਪਹਿਲਾ ਪ੍ਰੋਜੈਕਟ ਇਹੀ ਆ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਈਏ ਹਾਂ ਫਿਰ ਪ੍ਰੋਜੈਕਟ ਤਾਂ ਬਾਅਦ ਵਿੱਚ ਹੁੰਦੇ ਆ ਕਿ ਅਸੀਂ ਕੀ ਕਰਨਾ ਹੈ ਜਿੱਦਾਂ ਜਿੱਦਾਂ ਪਬਲਿਕ ਵਿੱਚ ਜਾਵਾਂਗੇ ਜੋ ਕਹੂਗੇ ਉਹਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ ਬਲੈਨਿੰਗ ਦਾ ਕੰਮ ਬਸ ਸ਼ੁਰੂ ਹੀ ਆ ਸਮਝ ਲਓ ਆਪਣਾ ਬੜਾ ਵਧੀਆ ਇੱਕ ਪਲੇਟਫਾਰਮ ਬਣ ਰਿਹਾ ਸਟੇਸ਼ਨ ਵਾਲੀ ਸੜਕ ਪੱਕੇ ਤੌਰ ਤੇ ਵਧੀਆ ਬਣ ਗਈ ਆ ਔਰ ਮਥਰਾ ਬ੍ਰਿੰਦਾਵਨ ਨੂੰ ਗੱਡੀ ਚਲਾਈ ਉਹਦਾ ਬੜਾ ਉੰਗਾ ਰਾਮ ਲਿਆ ਸੀ ਪੂਰੇ ਇਲਾਕੇ ਦੇ ਵਿੱਚੋਂ ਇਸ ਤਰ੍ਹਾਂ ਜਿਹੜਾ ਨੈਸ਼ਨਲ ਹਾਈਵੇ ਦੋ ਪਾਸਿਓਂ ਹੋਰ ਨਵਾਂ ਜੁੜ ਰਿਹਾ ਇੱਕ ਟਾਂਡੇ ਵੱਲੋਂ ਇੱਧਰ ਆ ਰਿਹਾ ਆ ਅਮਰitsar ਤੋਂ ਜਿਹੜਾ ਜਾਣਾ ਹੈਗਾ ਅਨੰਦਪੁਰ ਸਾਹਿਬ ਨੂੰ ਇੱਕਾਤਰ ਫਗਵਾੜੇ ਵਾਲਾ ਸੋ ਇਹ ਬਡੇ ਕਨੈਕਟੀਵਿਟੀ ਦੇ ਨਾਲ ਬਹੁਤ ਵੱਡੀ ਗੱਲ ਆ ਦੁਵਾਰਾ ਹਵਾਈ ਜਾ ਹਵਾਈ ਜਾ ਸਰਵਿਸ ਜਿਹੜੀ ਕੋਰੋਨਾ ਜੀ ਬੰਦ ਹੋਈ ਸੀ ਉਹਨੂੰ ਚਾਲੂ ਕਰਵਾਉਣ ਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਸੋ ਜੋ ਇੱਕ ਐਮਪੀ ਲੈਵਲ ਦੇ ਮਿਨਿਸਟਰ ਲੈਵਲ ਦੇ ਵੱਡੇ ਵੱਡੇ ਕੰਮ ਹੁੰਦੇ ਉਹਨਾਂ ਨੂੰ ਹੱਥ ਪਾਇਆ ਵਾ ਇਹਨਾਂ ਨੇ ਉਹ ਕੰਮ ਹੁਣ ਸਾਰੇ ਮੈਡਮ ਨੀਤਾ ਸੰਪਰਗਾ ਜੀ ਪੂਰੇ ਕਰਨਗੇ ਔਰ ਬੜੇ ਮਿਲਨਸ ਆਰਾ ਇਮਾਨਦਾਰਾ ਪੰਜੀ ਬਹੁਤ ਸੋਸ਼ਲ ਆ ਔਰ ਹਮੇਸ਼ਾ 2009 ਤੋਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਆ ਉੱਥੇ ਆਪਣੀ ਰਸੋਈ ਫਗਵਾੜੇ ਚਲਾ ਰਿਹਾ ਗਰੀਬ ਲੋਕਾਂ ਲਈ ਮੁਫਤ ਉੱਥੇ ਭੋਜਨ ਹੈਗਾ ਆ ਸੋ ਜਿੱਥੇ ਵੀ ਕੋਈ ਜ਼ਰੂਰਤਮੰਦ ਨੂੰ ਲੋੜ ਪੈਂਦੀ ਹੈ ਇਕਦਮ ਇਹਨਾਂ ਦੀ ਟੀਮ ਉੱਥੇ ਪਹੁੰਚਦੀ ਆ ਸੋ ਬਹੁਤ ਅੱਛਾ ਹੰਗਾਰਾ ਰਹਿਣੇ ਵਾਲਾ ਹੈ ਪਰਮਾਤਮਾ ਦੀ ਕਿਰਪਾ ਮੋਦੀ ਸਾਹਿਬ ਦੀ ਅਜ 400 ਪਾਰ ਸਾਰੇ ਇੰਡੀਆ ਚ ਗੱਲ ਚੱਲ ਰਹੀ ਹੈ ਤਾਂ ਪੰਜਾਬ ਵੀ ਉਹਦੇ ਵਿੱਚ ਸ਼ਾਮਲ ਹੋ ਰਿਹਾ ਹੈ ਤਿੰਨ ਸੀਟਾਂ ਮਹਿਲਾਵਾਂ ਨੂੰ ਆਲਰੇਡੀ ਸਾਡੀ ਪਾਰਟੀ ਨੇ ਦਿੱਤੀਆਂ ਨਾਰੀ ਬੰਦਨ ਅਧਿਨਿਯਮ ਜਿਹੜਾ ਪਾਸ ਕੀਤਾ ਮੋਦੀ ਸਾਹਿਬ ਨੇ ਉਹ ਹਲੇ ਲਾਗੂ ਨਤੀਜ ਹੋਣਾ ਹੈ ਤੇ ਹੁਣੇ ਉਹਦੀ ਉਹਦੀ ਪ੍ਰਭਾਵ ਸਾਨੂੰ ਦਿਖਣਾ ਸ਼ੁਰੂ ਹੋ ਗਿਆ ਹੈ ਤੋਂ ਮਹਿਲਾਵਾਂ ਲਈ ਇੱਕ ਬਹੁਤ ਅੱਛੀ ਖਬਰ ਆ ਇਹ ਭੰਜੀ ਨੂੰ ਇੱਥੇ ਸੀਟ ਮਿਲੀ ਆ ਸੰਪ੍ਰਕਾਸ਼ ਜੀ ਜੋ ਪਾਰਟੀ ਦਾ ਇੱਕ ਸਿਸਟਮ ਆ 75 ਸਾਲ ਦਾ ਬਾਅਦ ਟਿਕਟ ਨਹੀਂ ਦਿੰਦੇ ਔਰ ਉਹਨਾਂ ਨੇ ਖੁਦ ਕਹਿਤਾ ਸੀ ਪਾਰਟੀ ਨੂੰ ਕਿ ਮੇਰੇ 75 ਸਾਲ ਹੋ ਗਏ ਤੁਸੀਂ ਵਿਚਾਰ ਕਰ ਲਓ ਤੇ ਉਹਨਾਂ ਨੇ ਬਹੁਤ ਅੱਛਾ ਸਬਸਟੀਟਿਊਟ ਜੁਣ ਕੇ ਦਿੱਤਾ ਸਾਨੂੰ ਸਾਰਿਆਂ ਨੂੰ ਔਰ ਅਨਪੂਰਨ ਜੀ ਕਿਹਾ ਕਿ ਬਹੁਤ ਵੱਡੇ ਮਾਰਜਨ ਨਾਲ ਪਹਿਲਾਂ ਤੋਂ ਵੀ ਜ਼ਿਆਦਾ ਵੱਡੇ ਮਾਰਜਨ ਨਾਲ ਪਾਇਆ ਵਿਕਤੀ ਆ ਸੰਪ੍ਰਕਾਸ਼ ਤੁਸੀਂ ਸੋਚ ਗੱਲ ਕਰੀਏ ਜਿੱਦਾਂ ਸੋਸ਼ਲ ਮੀਡੀਆ ਤੇ ਵੀ ਇਸ ਗੱਲ ਨੂੰ ਚੱਚੋਂ ਸ਼ੁਰੂ ਹੋਈ ਦਿੱਤਾ ਤੇ ਕਿਹਾ ਕਿ ਵਿਜੇ ਸਾਹਪਲਾ ਜੀ ਕਿਤੇ ਨਾ ਕਿਤੇ ਟਿਕਟ ਨਾਮ ਮਿਲਣ ਕਰਕੇ ਨਰਾਜ਼ ਨਹੀਂ ਰਹਾਗੇ ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਵਿਜੇ ਸਾਹਪਲਾ ਜੀ ਪਾਰਟੀ ਦੇ ਡਿਸਪਲਿਨ ਨਿਖਾਰਿਆ ਕਰਤਾ ਹੈ ਪਿੱਛੇ ਵੀ ਉਹਨੂੰ ਨਹੀਂ ਮਿਲੇ ਸੀ ਤਾਂ ਕਿਹੜੇ ਪਾਰਟੀ ਜੋ ਚੱਲੇਗੀ ਸੀ ਪਾਰਟੀ ਦਾ ਕੰਮ ਕਰਦੇ ਆ ਕਰਨਾ ਉਹਨਾਂ ਨੇ ਉਹਦੇ ਵਿੱਚ ਕੀ ਗੱਲ ਆ ਉਹ ਕੋਈ ਅਸੀਂ ਗੱਲ ਨੇ ਸ਼ੁਰੂ ਸਵਾਰਤੀ ਤੌਰ ਤੇ ਵਿਜੇ ਸਾਹਪਲਾ ਜੀ ਨੇ ਤਾਂ ਕੁਝ ਵੀ ਨਹੀਂ ਕਿਹਾ ਉਹਨਾਂ ਨੇ ਤਾਂ ਪਰ ਪ੍ਰਮਾਤਮਾ ਦੇ ਭਰੋਸਾ ਹੀ ਦਿਖਾਇਆ ਨਾ ਸੋ ਉਹ ਇੱਕ ਅੱਛੇ ਕਾਰਜਕਰਤਾ ਦੀ ਪਹਿਚਾਣ ਆ ਕਿਸੇ ਵੀ ਪਾਰਟੀ ਦੇ ਸੋ ਸਭ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਤੁਸੀਂ ਸਿਖਾਤ ਇਸ ਵਾਰ ਵੀ ਨਤੀਜੇ ਹੋ ਰਹਿਣਗੇ ਉਹਨਾਂ ਲੋ ਵਧੀਆ ਹੋਣਗੇ ਜੋ ਅਸਲ ਮੋਦੀ ਵੇ ਵਹਿ ਗਿਆ ਜੋ ਪੰਜਾਬ ਚ ਹਾਲਤ ਤੁਸੀਂ ਦੇਖੋ ਨਾ ਕਿੰਨੇ ਲਾਂਡ ਆਰਡਰ ਦੀ ਕਿੰਨੀ ਹਾਲਤ ਆ ਰੋਜ਼ ਚੋਰੀਆਂ ਟਕੈਤੀਆਂ ਨਸ਼ਾ ਨਾ ਬੱਚੇ ਮਰ ਰਹੇ ਆ ਇੱਕ ਬੀਜਪੀ ਦਾ ਸਹਾਰਾ ਆ ਬੀਜਪੀ ਦਾ ਆਸ਼ਾ ਦੀ ਕਿਰਨ ਆ ਸਾਰੇ ਦੇਸ਼ ਵਾਸੀਆਂ ਨੂੰ ਹੁਣ ਲੋਕੀ ਤਾਂ ਪੰਜਾਬ ਚ ਸਾਡੇ ਸਰਦਾਰ ਭਾਈ ਕਹਿੰਦੇ ਆ ਉਹ ਜੋਗੀ ਰਾਜ ਚਾਹੀਦਾ ਆ ਇਦਾਂ ਦੀ ਹਾਲਤ ਆ ਇੱਥੇ ਕਿਸਾਨਾਂ ਵੱਲੋਂ ਅਜੇ ਵੀ ਵਿਰੋਧ ਕੀਤਾ ਜਾ ਰਿਹਾ ਮੀਂਹਵਾਰਾਂ ਦਾ ਦੇਖੋ ਉਹਨਾਂ ਨੇ ਆਪਣਾ ਕੰਮ ਕਰਨਾ ਆ ਦੇਖੋ ਉਹਨਾਂ ਨੇ ਆਪਣਾ ਕੰਮ ਕਰਨਾ ਸੀ ਆਪਣਾ ਕੰਮ ਕਰਨਾ ਸਾਡੀ ਆਪਣੀ ਗੱਲ ਆ ਉਹਨਾਂ ਦੀ ਆਪਣੀ ਗੱਲ ਆ ਕਿਸਾਨਾਂ ਨੇ ਕਿਸਾਨਾਂ ਪਿਛਲੀ ਵਾਰੀ ਵੀ ਕਿਸਾਨ ਖੜੇ ਹੋਗੇ ਮੈਂ ਤਾਂ ਉਹਨਾਂ ਨੂੰ ਇਨਵਾਈਟ ਕਰਦਾ ਲੋਕਤੰਤਰ ਆ ਸਾਰੇ ਆਓ ਤੁਸੀਂ ਆਪਣੀ ਗੱਲ ਰੱਖ ਕੇ ਵੋਟ ਲਵੋ ਤੇ ਸਰਕਾਰ ਬਣਾਓ ਜਿਹਦੇ ਵੀ ਜਿਹਦੇ ਵੀ ਲੋਕਾਂ ਨੂੰ ਠੀਕ ਸਮਝਣਗੇ ਜਨਤਾ ਨਾਲ ਫੈਸਲਾ ਕਰਨਾ 144 ਕਰੋੜ ਲੋਕਾਂ ਨੇ ਕਿਸਾਨ ਆਪਣੇ ਜਗਾ ਠੀਕ ਆ ਮੈਂ ਇਹ ਨਹੀਂ ਕਹਣਾ ਉਹ ਗਲਤ ਆ ਸਾਡੇ ਵਿੱਚੋਂ ਹੀ ਆ ਉਹ ਕੁਝ ਲੋਕ ਜਿਹੜੇ ਹੈਗੇ ਆ ਪਰ ਬਾਇਰਡ ਲਾਰਜ ਕਿਸਾਨ ਸਾਰੇ ਦੇਸ਼ ਦੇ ਵਿੱਚ ਆ ਗਏ ਆ ਸੋ ਜਿਓ ਵੋਟਾਂ ਪਾਉਂਦੇ ਆ ਤਦੇ ਮੋਦੀ ਸਾਹਿਬ ਦੂਸਰੀ ਵਾਰ ਹੀ ਗਏ ਤੇ ਅੱਜ اپੋਜੀਸ਼ਨ ਵੀ ਮੰਨਦੀ ਆ ਕਿ 450 ਜਾਵਾਂਗੇ ਸੋ ਇੱਥੇ ਤਾਂ ਟੋਟਲ ਜਨਤਾ ਨੂੰ ਦੇਖਣਾ ਇੱਕ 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 ਵਰਗ ਨਾਲ ਥੋੜਾ ਜਿਹਾ ਚੱਲਦਾ ਬਾਕੀ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਵੀ ਦੇਖਣਾ ਕਿ ਮਹਿੰਗਾਈ ਨਾ ਵਧੇ ਸਾਰੀਆਂ ਗੱਲਾਂ ਹੁੰਦੀਆਂ ਠੀਕ ਹੈ ਜੀ ਠੀਕ